ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੁਹਾਨੂੰ ਪਤਾ ਹੀ ਹੈ ਵਾਰਿਸ ਦੇ ਬਰਥਡੇ ਦੇ ਉੱਤੇ ਅਸੀਂ ਕਾਫੀ ਵਲੋਗਸ ਬਣਾਏ ਸੀਗੇ ਤੇ ਅੱਜ ਸੈਕਿੰਡ ਪਾਰਟ ਉਹਦਾ ਪੋਸਟ ਹੋਣਾ ਸੀ, ਬਟ ਮੈਨੂੰ ਲੱਗਿਆ ਕਿ ਆਹ ਚੀਜ਼ ਜ਼ਰੂਰੀ ਹੈ, ਪਹਿਲੇ ਮੈਂ ਇਸ ਚੀਜ਼ ਨੂੰ ਜ਼ਰੂਰ ਕਲੀਅਰ ਕਰਾਂ ਤਾਂ ਕਿ ਇਹ ਚੀਜ਼ਾਂ ਅੱਗੇ ਨਾ ਹੋਣ, ਹੈ ਨਾ। ਰੀਸੈਂਟਲੀ ਤੁਸੀਂ ਇੱਕ ਪੋਡਕਾਸਟ ਦੇਖਿਆ ਹੋਣਾ, ਮੈਂ ਪੋਡਕਾਸਟ ਤੁਹਾਨੂੰ ਦਿਖਾ ਦਿੰਦਾ। ਤੁਸੀਂ ਰੀਸੈਂਟਲੀ ਆਹ ਪੋਡਕਾਸਟ ਦੇਖਿਆ ਹੋਣਾ ਵਾ, ਇਹ ਵਾਲਾ ਤੁਸੀਂ ਦੇਖ ਹੀ ਸਕਦੇ ਹੋ, ਜਿਹਦੇ ਵਿੱਚ ਕਪਿਲ ਅੰਕਲ ਹੁਣੀ ਡੇਲੀ ਪੋਸਟ ਵਾਲਿਆਂ ਨੂੰ ਇੰਟਰਵਿਊ ਦੇ ਰਹੇ ਨੇ। ਤੁਹਾਨੂੰ ਪਤਾ ਆਪਾਂ ਜਦੋਂ ਵੀ ਕਿਸੇ ਨੂੰ ਇੰਟਰਵਿਊ ਦਿੰਦੇ ਹਾਂ ਤਾਂ ਹਮੇਸ਼ਾ ਉਹਦੇ ਨਾਲ ਪਹਿਲੇ ਡਿਸਕਸ ਕੀਤਾ ਜਾਂਦਾ ਹੈ ਕਿ ਕਿਹੜੇ ਸਵਾਲ ਕਰਨੇ ਹੈ, ਕਿਹੜੇ ਨਹੀਂ ਕਰਨੇ। ਹਮੇਸ਼ਾ ਪਹਿਲੇ ਕੁਐਸਚਨਸ ਡਿਸਕਸ ਹੁੰਦੇ ਨੇ, then ਉਸ ਤੋਂ ਬਾਅਦ ਉਹਨਾਂ ਕੁਐਸਚਨਸ ਦਾ ਰਿਪਲਾਈ ਦਿੱਤਾ ਜਾਂਦਾ ਹੈ। ਹੁਣ ਮੈਂ ਇੱਕ ਛੋਟੀ ਜਿਹੀ ਚੀਜ਼ ਦੱਸਦਾ, ਕਪਿਲ ਅੰਕਲ, ਬਿੰਦੂ ਆਂਟੀ, ਨਰੂਲਾ ਫੈਮਿਲੀ ਮੇਰੇ ਲਈ ਬਹੁਤ ਜ਼ਿਆਦਾ, ਮਤਲਬ ਮੈਂ ਬਹੁਤ ਜ਼ਿਆਦਾ ਰਿਸਪੈਕਟ ਕਰਦਾ, ਹੈ ਨਾ। ਮੈਂ ਕਪਿਲ ਅੰਕਲ ਔਰ ਬਿੰਦੂ ਆਂਟੀ ਨੂੰ ਹਮੇਸ਼ਾ ਐਜ਼ ਐਨ ਪੇਰੈਂਟਹੁੱਡ ਹੀ ਲਿਆ ਵਾ। ਮੈਂ ਜਦੋਂ ਵੀ ਕੋਈ ਕੰਮ ਹੁੰਦਾ, ਮੈਂ ਸਭ ਤੋਂ ਪਹਿਲੇ ਕਪਿਲ ਅੰਕਲ ਨੂੰ ਫੋਨ ਕਰਦਾ ਕਿ ਅੰਕਲ ਇੱਦਾਂ ਨਹੀਂ ਇੱਦਾਂ, ਆਹ ਚੀਜ਼ ਐਵੇਂ ਹੈ, ਆਹ ਚੀਜ਼ ਉੱਦਾਂ ਹੈ, ਹੈ ਨਾ। ਹਮੇਸ਼ਾ ਉਹਨਾਂ ਦੀ ਸਲਾਹ ਦੇ ਨਾਲ ਚੱਲੀਦਾ, ਹਮੇਸ਼ਾ ਆਲਮੋਸਟ ਉਹਨਾਂ ਨੂੰ ਕਾਲ ਕਰੀਦੀ ਹੈ ਕਿ ਅੰਕਲ ਹੁਣ ਮੈਂ ਕਿਵੇਂ ਕਰਾਂ ਅਤੇ ਹੁਣ ਮੈਂ ਕਿਵੇਂ ਕਰਾਂ, because ਵੱਡੇ ਨੇ, ਐਕਸਪੀਰੀਅੰਸ ਨੇ ਲਾਈਫ ਦੇ ਵਿੱਚ, ਉਹ ਸੇਮ ਫੀਲਡ ਦੇ ਵਿੱਚ ਨੇ, ਸੋ ਸੇਮ ਚੀਜ਼ਾਂ ਉਹਨਾਂ ਦੇ ਨਾਲ ਵੀ ਤੁਹਾਨੂੰ ਪਤਾ ਬੀਤਦੀਆਂ ਨੇ। ਸੋ ਹਮੇਸ਼ਾ ਮੈਂ ਉਹਨਾਂ ਨੂੰ ਰਿਸਪੈਕਟ ਦਿੱਤੀ ਹੈ। ਕੋਈ ਚੀਜ਼ ਹੁੰਦੀ ਹੈ, ਮਤਲਬ ਮੇਰੇ ਲਈ ਮਤਲਬ ਬਹੁਤ ਜ਼ਿਆਦਾ ਰਿਸਪੈਕਟਡ ਨੇ। ਮੈਂ ਹੁਣ ਵੀ ਰਿਸਪੈਕਟ ਕਰਦਾ, ਸ਼ਾਇਦ ਉਹ ਪੋਡਕਾਸਟ ਦੇਖਦੇ ਵੀ ਹੋਣਗੇ, ਮਤਲਬ ਇਹ ਵਲੋਗ ਦੇਖਦੇ ਵੀ ਹੋਣਗੇ। ਤਾਂ ਇੱਕੋ ਰਿਕੁਐਸਟ ਹੈ ਛੋਟੀ ਜਿਹੀ, ਤੁਹਾਨੂੰ ਪਤਾ ਹੈ 15 ਤਰੀਕ ਨੂੰ ਵਾਰਿਸ ਦਾ ਬਰਥਡੇ ਹੈ ਔਰ 16 ਤਰੀਕ ਨੂੰ ਤੁਸੀਂ ਇਸ ਟੋਪਿਕ ਦੇ ਉੱਤੇ ਪੋਡਕਾਸਟ ਕਰ ਰਹੇ ਹੋ। ਅਸੀਂ ਆਪਣੀ ਲਾਈਫ ਦੇ ਵਿੱਚ ਉਹਨਾਂ ਚੀਜ਼ਾਂ ਤੋਂ ਬਹੁਤ ਅੱਗੇ ਵੱਧ ਚੁੱਕੇ ਹੋਏ ਹਾਂ, ਜਿਸ ਟੋਪਿਕ ਨੂੰ ਤੁਸੀਂ ਦੁਬਾਰਾ ਲਿਆ ਕੇ ਪੋਡਕਾਸਟ ਦੇ ਵਿੱਚ ਖੜ੍ਹਾ ਕਰ ਦਿੱਤਾ। ਮੈਨੂੰ ਬਹੁਤ ਸਾਰੇ ਲੋਕਾਂ ਨੇ ਉਹਦੇ ਵਿੱਚ ਟੈਗ ਕੀਤਾ ਕਿ ਇਹਨਾਂ ਨੇ ਦੁਬਾਰਾ ਇਸ ਗੱਲ ਨੂੰ ਅੱਗੇ ਲਿਆਂਦਾ, ਔਰ ਮੈਨੂੰ ਕਾਫੀ ਜ਼ਿਆਦਾ ਫੀਲ ਹੋਇਆ ਕਿ ਯਾਰ ਦੇਖੋ, ਤੁਸੀਂ ਉਸ ਬਰਥਡੇ ਦੇ ਵਿੱਚ ਇਨਵਾਈਟਡ ਸੀਗੇ, ਹੈ ਨਾ। ਮੈਂ ਤੁਹਾਨੂੰ ਸਭ ਤੋਂ ਪਹਿਲੇ ਫੋਨ ਕੀਤਾ ਕਿ ਅੰਕਲ ਇੱਦਾਂ ਇੱਦਾਂ ਕਰਕੇ ਨਾ ਅਸੀਂ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕਰਨਾ ਅਤੇ ਤੁਸੀਂ ਜ਼ਰੂਰ ਆਉਣਾ। ਅਤੇ ਤੁਸੀਂ ਮੈਨੂੰ ਇੱਕੋ ਗੱਲ ਕਹੀ, ਮੈਂ ਕਿਹਾ ਆਪਾਂ ਨਾਲੇ ਕੁਝ ਕ੍ਰੀਏਟਰਸ ਵੀ ਬੁਲਾਉਂਦੇ ਹਾਂ ਤਾਂ ਕਿ ਨਾ ਥੋੜ੍ਹਾ ਅੱਛੇ ਤਰੀਕੇ ਪੋਜ਼ੀਟਿਵ ਵੇ ਨਾਲ ਆਪਾਂ ਲਾਈਫ ਵਿੱਚ ਅੱਗੇ ਵੱਧ ਸਕੀਏ। ਮੈਂ ਤੁਹਾਨੂੰ ਇਸੇ ਫੋਨ ਕਰਕੇ ਇਹੀ ਗੱਲ ਕੀਤੀ। ਤੁਸੀਂ ਮੈਨੂੰ ਇੱਕ ਗੱਲ ਕੀਤੀ ਕਿ ਤੈਨੂੰ ਇੱਦਾਂ ਦਾ ਨਾ ਹਜੇ ਫੰਕਸ਼ਨ ਨਹੀਂ ਕਰਨਾ ਚਾਹੀਦਾ, because ਲੋਕੀ ਕੀ ਨਾਮ ਲੈਂਦੇ ਹੈਗੇ ਆ, ਅਤੇ ਕਿਉਂਕਿ ਜਿੰਨੇ ਵੀ ਲੋਕ ਨੇ ਤੇਰੇ ਨਾਲ ਅਗਰ ਕੋਈ ਖੜ੍ਹਾ ਹੁੰਦਾ ਤਾਂ ਉਹ ਰੋਸਟ ਹੋ ਜਾਊਗਾ, ਠੀਕ ਹੈ। ਤੁਸੀਂ ਮੈਨੂੰ ਇੰਨੀ ਗੱਲ ਬੋਲੀ, ਮੈਂ ਕਿਹਾ ਠੀਕ ਹੈ ਅੰਕਲ, ਕੋਈ ਗੱਲ ਨਹੀਂ, ਤੁਸੀਂ ਆਪਾਂ ਬਾਕੀਆਂ ਦਾ ਰਹਿਣ ਦਿੰਦੇ ਹਾਂ ਅਤੇ ਤੁਸੀਂ ਕੋਸ਼ਿਸ਼ ਕਰਿਓ, ਤੁਸੀਂ ਜ਼ਰੂਰ ਆਉਣਾ। ਕੋਸ਼ਿਸ਼ ਵੀ ਕਿ ਮੈਂ ਸ਼ੋਰਿਟੀ ਲਈ ਕਿ ਤੁਸੀਂ ਆਉਣਾ ਜ਼ਰੂਰ ਹੈ। ਕਹਿੰਦੇ ਕੋਈ ਨਾ ਆਪਾਂ ਆ ਜਾਂਗੇ, ਹੈ ਨਾ। ਫਿਰ ਜਦੋਂ ਨੈਕਸਟ ਡੇ ਜਦੋਂ ਮੈਂ ਸਾਰਾ ਪਲੈਨ ਕਰ ਲਿਆ ਅਤੇ ਮੈਂ ਨੈਕਸਟ ਡੇ ਇਹਨਾਂ ਨੂੰ ਕੀ ਨਾਮ ਲੈਂਦੇ ਹੈਗੇ ਆ ਫੋਨ ਕੀਤਾ, ਸੈਮ ਵੀਰੇ ਨੂੰ ਫੋਨ ਲਾਇਆ ਸੀਗਾ ਉਸ ਟਾਈਮ। ਅਤੇ ਸੈਮ ਵੀਰਾ ਉਸ ਦਿਨ ਮੈਨੂੰ ਉਦੋਂ ਪਤਾ ਲੱਗਿਆ ਕਿ ਉਹਨਾਂ ਦੀ ਐਨੀਵਰਸਰੀ ਹੈ ਅਤੇ ਐਨੀਵਰਸਰੀ ਬਿਜੀ ਸੀ, ਕਿਉਂਕਿ ਅੰਕਲ ਨੇ ਉਸ ਟਾਈਮ ਨਾ ਫੋਨ ਨਹੀਂ ਚੱਕਿਆ। ਮੈਂ ਉਹਨਾਂ ਨੂੰ, ਸੈਮ ਵੀਰੇ ਨੂੰ ਵੀ ਪਰਸਨਲੀ ਇਨਵਾਈਟ ਕੀਤਾ ਆਪਣਾ ਕਾਰਡ ਭੇਜ ਕੇ, ਅਤੇ ਕਪਿਲ ਅੰਕਲ ਨੂੰ ਵੀ ਸਪੈਸ਼ਲੀ ਕਾਰਡ ਭੇਜ ਕੇ ਇਨਵਾਈਟ ਕੀਤਾ, ਹੈ ਨਾ, ਕਿ ਤੁਸੀਂ ਆਉਣਾ ਜ਼ਰੂਰ ਹੈ। ਬਟ ਅੰਕਲ ਤੁਸੀਂ ਚਲੋ ਨਹੀਂ ਆਏ, ਠੀਕ ਹੈ। ਤੁਹਾਨੂੰ ਲੱਗਦਾ ਹੈ ਕਿ ਸਾਡੇ ਨਾਲ ਖੜ੍ਹੇ ਹੋ ਕੇ ਅਗਰ ਕੋਈ ਇਨਸਾਨ ਰੋਸਟ ਹੋ ਜਾਂਦਾ ਹੈ, it's okay, ਤੁਸੀਂ ਨਹੀਂ ਆਏ, ਮੈਨੂੰ ਇਸ ਗੱਲ ਦਾ ਵੀ ਕੋਈ ਦੁੱਖ ਨਹੀਂ ਹੈ। ਤੁਹਾਨੂੰ ਪਤਾ ਹੈ, ਤੁਸੀਂ ਸਾਨੂੰ ਜਦੋਂ ਫਸਟ ਟਾਈਮ ਇਨਵਾਈਟ ਕੀਤਾ ਸੀ ਨਰੂਲਾ ਕਿਚਨ 'ਚ ਕੁੱਲੜ ਪੀਜ਼ਾ ਬਣਾਉਣ ਲਈ, ਸਾਨੂੰ ਫਰੈਸ਼ੀ ਨੇ ਅਤੇ ਇਟਲੀ ਵਾਲੇ ਨੇ ਉਦੋਂ ਰੋਸਟ ਕੀਤਾ ਸੀਗਾ।
ਸਾਨੂੰ ਫਸਟ ਟਾਈਮ ਰੋਸਟਿੰਗ ਹੀ ਸਾਡੀ ਉਸ ਤੋਂ ਬਾਅਦ ਸਟਾਰਟ ਹੋਈ ਸੀਗੀ, ਅਸੀਂ ਜਦੋਂ ਤੁਹਾਨੂੰ ਆ ਕੇ ਮਿਲੇ ਸੀ, ਬਟ ਅਸੀਂ ਉਸ ਚੀਜ਼ ਦੀ ਕਦੇ ਪਰਵਾਹ ਨਹੀਂ ਕੀਤੀ। ਠੀਕ ਹੈ, ਤੁਸੀਂ ਇਸ ਚੀਜ਼ ਬਾਰੇ ਸੋਚਦੇ ਹੋ, ਬਟ ਤੁਸੀਂ ਯਾਰ ਵਾਰਿਸ ਦੇ ਲਈ 16 ਤਰੀਕ ਨੂੰ ਤੁਸੀਂ ਇੱਦਾਂ ਦਾ ਬਰਥਡੇ ਗਿਫਟ ਦੇ ਰਹੇ ਹੋ, ਦੁਬਾਰਾ ਉਸ ਚੀਜ਼ਾਂ ਨੂੰ ਜਿਹਦੇ ਵਿੱਚ ਖਰੀਦਿਆ ਜਾ ਰਿਹਾ। ਤੁਸੀਂ ਆਪ ਦੱਸੋ ਕਿ ਇਹ ਚੀਜ਼ ਸਹੀ ਹੈ? ਮੈਨੂੰ ਇੰਨਾ ਜ਼ਿਆਦਾ ਫੀਲ ਹੋਇਆ ਕਿ ਯਾਰ ਦੇਖੋ, ਪੋਡਕਾਸਟ ਤੁਹਾਡਾ ਆ ਰਿਹਾ, ਉੱਪਰੋਂ ਕਵਰ ਫੋਟੋ ਵੀ ਤੁਸੀਂ ਨਾ ਪੋਡਕਾਸਟ ਦੇ ਵਿੱਚ ਦੇਖ ਸਕਦੇ ਹੋ, ਪੋਡਕਾਸਟਰ ਨੇ ਸਾਡੀ ਲਾਈ ਹੋਈ ਹੈ, ਥੱਲੇ ਸਪੈਸ਼ਲ ਹੈਡਲਾਈਨ ਹੀ ਲਾਈ ਹੋਈ ਹੈ, ਕੁੱਲੜ ਪੀਜ਼ਾ ਕਪਲ ਨੇ ਵੀਡੀਓ ਵਾਇਰਲ ਹੋਣ ਮਗਰੋਂ ਨਹੀਂ ਬਚਣਾ ਸੀ ਨਰੂਲਾ ਕਪਲ ਦਾ ਐਕਸਕਲੂਸਿਵ ਇੰਟਰਵਿਊ ਪੋਡਕਾਸਟ। ਤੁਹਾਡਾ 1 ਘੰਟੇ ਦਾ ਉਹ ਪੋਡਕਾਸਟ ਹੈ ਜਿਹਦੇ ਵਿੱਚ ਤੁਸੀਂ ਲਾਸਟ ਦੇ 5 ਤੋਂ 7 ਮਿੰਟ ਸਾਡੇ ਟੌਪਿਕ ਦੇ ਉੱਤੇ ਗੱਲ ਕੀਤੀ, ਹੈਡਲਾਈਨ ਵੀ ਸਾਡੀ ਬਣਾਈ ਗਈ, ਪੋਸਟਰ ਦੇ ਉੱਤੇ ਫੋਟੋ ਵੀ ਸਾਡੀ ਲਾਈ ਗਈ। ਤੁਹਾਨੂੰ ਜਦ ਪਤਾ ਹੈ ਕਿ ਅਸੀਂ 15 ਤਰੀਕ ਨੂੰ ਇੰਨੇ ਪੋਜ਼ੀਟਿਵ ਵੇ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਤੋਂ ਇੰਨਾ ਕੁ ਜ਼ਿਆਦਾ ਅੱਗੇ ਵੱਧ ਚੁੱਕੇ ਹਾਂ ਨਾ, ਅਸੀਂ ਉਹਨਾਂ ਟੌਪਿਕਸ ਦੇ ਉੱਤੇ ਗੱਲ ਤੱਕ ਨਹੀਂ ਕਰਦੇ। ਬਟ ਤੁਸੀਂ ਆਪ ਕ੍ਰੀਏਟਰ ਹੋ, ਤੁਸੀਂ ਸੇਮ ਫੀਲਡ ਦੇ ਹੋ, ਤੁਹਾਨੂੰ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀ। ਤੁਸੀਂ ਉਸ ਪੋਡਕਾਸਟ ਦੇ ਵਿੱਚ ਤੁਸੀਂ ਚਾਹੁੰਦੇ ਉਹਨੂੰ ਮਨਾ ਕਰਦੇ ਜਾਂ ਤੁਸੀਂ ਉਸ ਚੀਜ਼ ਦੇ ਉੱਤੇ ਇੰਟਰਵਿਊ ਦੇ ਉੱਤੇ ਗੱਲ ਹੀ ਨਾ ਕਰਦੇ। ਇਹ ਚੀਜ਼ ਬਿਲਕੁਲ ਗਲਤ ਹੋਈ, ਤੁਹਾਨੂੰ ਇੱਦਾਂ ਦਾ ਕੋਈ ਪੋਡਕਾਸਟ ਨਹੀਂ ਦੇਣਾ ਚਾਹੀਦਾ ਸੀ। ਤੁਸੀਂ ਮਤਲਬ ਬਲੈਸਿੰਗਸ ਤਾਂ ਚਲੋ ਕੀ ਦੇਣੀਆਂ, ਬਟ ਤੁਸੀਂ ਇੱਦਾਂ ਦੀ ਗੱਲ ਕਰੋ, ਮੈਨੂੰ ਸੱਚੀ ਬਹੁਤ ਜ਼ਿਆਦਾ ਫੀਲ ਹੋਇਆ। ਰੂਪ ਖੁਦ ਰੋ ਪਈ ਸੀ ਜਦੋਂ ਇਹ ਤੁਹਾਡਾ ਉਹਨੇ ਪੋਡਕਾਸਟ ਵੇਖਿਆ, ਕਹਿੰਦੀ ਮੈਨੂੰ ਅੰਕਲ ਨੇ ਬੇਟੀ ਕਿਹਾ ਸੀ, ਬਟ ਅੰਕਲ ਇੱਦਾਂ ਦੀ ਗੱਲ ਕਰ ਰਹੇ ਨੇ ਦੁਬਾਰਾ ਕਿ ਤੁਹਾਨੂੰ ਦਿਸੀ ਜਾਂਦਾ ਤੁਹਾਡੀ ਵੀਡੀਓ ਬਣਦੀ ਵੀ। ਮਤਲਬ ਆਹ ਚੀਜ਼ਾਂ ਕਰਨ ਦਾ, ਗੱਲਾਂ ਕਰਨ ਦਾ ਮਤਲਬ ਹੀ ਕੀ ਬਣਦਾ? ਮੇਰਾ ਖੁਦ ਦਾ ਮਨ ਭਰਦਾ ਪਿਆ ਕਿ ਮੈਂ ਅਨਐਕਸਪੈਕਟਡ ਚੀਜ਼ ਕੀਤੀ, ਤੁਸੀਂ ਅਗੇਨ ਉਸ ਪੋਡਕਾਸਟ ਨੂੰ ਦੁਬਾਰਾ ਲਿਆ ਕੇ, ਤੁਹਾਨੂੰ ਸੋਚਣਾ ਚਾਹੀਦਾ ਸੀਗਾ। ਦੇਖੋ, ਅਸੀਂ ਨਾ ਹੁਣੇ ਪਿੱਛੇ ਜੀ ਇੱਕ ਪੋਡਕਾਸਟ ਦਿੱਤਾ ਸੀ ਜਿਹੜਾ ਨਮਿਤ ਪੋਡਕਾਸਟ, ਉਹ ਤੁਹਾਨੂੰ ਪਤਾ ਹੈ ਅਸੀਂ ਕਿਉਂ ਦਿੱਤਾ? ਕਿਉਂਕਿ ਅਸੀਂ ਬਹੁਤ ਜ਼ਿਆਦਾ ਇੱਕ ਸਾਲ ਤੋਂ ਕੀ ਹਰਾਸਮੈਂਟ ਫੇਸ ਕਰ ਰਹੇ ਹਾਂ, ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ, ਅਸੀਂ ਕਿਹੜੀ ਕਿਹੜੀ ਸਿਚੁਏਸ਼ਨ 'ਚੋਂ ਨਿਕਲ ਰਹੇ ਹਾਂ, ਫਿਰ ਵੀ ਹਿੰਮਤ ਕਰਕੇ ਖੜ੍ਹੇ ਹੋਏ ਹਾਂ। ਅਸੀਂ ਲੋਕਾਂ ਅੱਗੇ ਆਪਣੀ ਸਿਚੁਏਸ਼ਨਸ ਰੱਖੀ। ਸਾਡਾ ਵਾਰਿਸ ਦਾ ਬਰਥਡੇ ਮਨਾਉਣ ਦੀ ਨਾ ਬਿਲਕੁਲ ਹਿੰਮਤ ਨਹੀਂ ਪੈਣੀ ਸੀਗੀ। ਸਾਨੂੰ ਲੋਕਾਂ ਦੇ ਹਜ਼ਾਰਾਂ ਮੈਸੇਜਸ ਆਏ ਉਸ ਤੋਂ ਬਾਅਦ ਕਿ ਕੁਛ ਵੀ ਹੋ ਜਾਏ, ਆਪ ਲੋਕ ਪੋਜ਼ੀਟਿਵ ਹੋ ਕੇ ਵਾਰਿਸ ਕਾ ਬਰਥਡੇ ਸੈਲੀਬ੍ਰੇਟ ਕਰੋ, ਹੈ ਨਾ। ਮੈਂ ਸਕਰੀਨਸ਼ੋਟ ਸ਼ੇਅਰ ਕਰ ਸਕਦਾ, ਮੇਰੇ ਕੋਲ ਘੱਟੋ ਘੱਟ ਨਹੀਂ 1000, 2000, 3000 ਤੋਂ ਉੱਤੇ ਮੈਸੇਜ ਸੀ ਔਰ ਲੋਕਾਂ ਨੇ ਇੰਨੇ ਇੰਨੇ ਲੰਬੇ ਮੈਸੇਜਸ ਟਾਈਪ ਕਰਕੇ ਭੇਜਿਆ ਕਿ ਕੁਛ ਵੀ ਹੋ ਜਾਏ, ਪੋਜ਼ੀਟਿਵ ਨੈਗੇਟਿਵ ਇੱਕ ਸਾਈਡ, ਤੁਸੀਂ ਵਾਰਿਸ ਦਾ ਬਰਥਡੇ ਜ਼ਰੂਰ ਸੈਲੀਬ੍ਰੇਟ ਕਰਨਾ। ਜਿਹਦੇ ਕਰਕੇ ਲੋਕਾਂ ਦੀ ਪੋਜ਼ੀਟਿਵਿਟੀ ਦੇ ਨਾਲ, ਮਤਲਬ ਲੋਕਾਂ ਦੇ ਸਾਨੂੰ ਪੁਸ਼ ਕਰਨ ਦੇ ਨਾਲ ਅਸੀਂ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕਰਨ ਜੋਗੇ ਆਪਣੇ ਅੰਦਰ ਹਿੰਮਤ ਲੈ ਕੇ ਆਂਦੀ। ਨਹੀਂ ਤਾਂ ਅਸੀਂ ਸ਼ਾਇਦ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਨਾ ਕਰਦੇ, ਬਟ ਸਾਨੂੰ ਲੋਕਾਂ ਨੇ ਪੋਜ਼ੀਟਿਵ ਮੈਸੇਜ ਕਰ ਕਰਕੇ ਸਾਨੂੰ ਪੋਜ਼ੀਟਿਵ ਕੀਤਾ। ਉਸ ਪੋਜ਼ੀਟਿਵਿਟੀ ਦੇ ਨਾਲ ਅਸੀਂ ਵਾਰਿਸ ਦਾ ਬਰਥਡੇ ਸੈਲੀਬ੍ਰੇਟ ਕੀਤਾ ਐਂਡ then ਫਿਰ ਮੁੜ ਕੇ ਉਹੀ ਚੀਜ਼ਾਂ ਨੂੰ ਦੁਬਾਰਾ ਕੁਰੇਦ ਕੇ ਅੱਗੇ ਲਿਆਉਣਾ। ਔਰ ਮੈਂ ਡੇਲੀ ਪੋਸਟ ਵਾਲਿਆਂ ਨੂੰ ਵੀ ਰਿਕੁਐਸਟ ਕਰੂੰਗਾ, ਥੋੜ੍ਹਾ ਨਾ ਐਂਕਰਸ ਨੂੰ ਪੜ੍ਹੇ ਲਿਖੇ ਨੂੰ ਰੱਖੋ, ਇੱਦਾਂ ਦੇ ਘਟੀਆ ਅਨਪੜ੍ਹ ਘਟੀਆ anchor ਨਾ ਰੱਖੋ। ਅਤੇ ਅਗਰ ਆਪਾਂ ਇੱਦਾਂ ਦੀਆਂ ਚੀਜ਼ਾਂ, ਪੁਰਾਣੀਆਂ ਚੀਜ਼ਾਂ ਨੂੰ ਕੁਰੇਦ ਕੁਰੇਦ ਕੇ ਕਿਸੇ ਦੀ ਲਾਈਫ ਦੇ ਵਿੱਚ ਦੁਬਾਰਾ ਕੁਰੇਚਾਂਗੇ, ਤੁਸੀਂ ਸੋਚ ਸਕਦੇ ਹੋ ਉਹਦੇ ਨਾਲ ਕਿਸੇ ਦੇ ਇਨਸਾਨ ਦੇ ਦਿਮਾਗ 'ਤੇ ਕਿੰਨਾ ਇਫੈਕਟ ਪੈਂਦਾ ਵਾ। ਸਾਡਾ ਸਾਰਾ ਦਾ ਸਾਰਾ ਮਾਹੌਲ 16 ਤਰੀਕ ਨੂੰ ਨੈਗੇਟਿਵ ਹੋ ਗਿਆ ਸਵੇਰੇ ਸਵੇਰੇ ਜਦੋਂ ਇਹ ਤੁਹਾਡਾ ਪੋਡਕਾਸਟ ਆਇਆ। ਡੇਲੀ ਪੋਸਟ ਵਾਲਿਆਂ ਨੂੰ ਸੋਚਣਾ ਚਾਹੀਦਾ, ਇੱਕ ਤਾਂ ਇਹਨਾਂ ਦਾ anchor ਇੰਨੀ ਬੇਵਕੂਫੀ ਤਰੀਕੇ ਨਾਲ ਸਵਾਲ ਪੁੱਛਦਾ, ਤੁਸੀਂ ਇਹ ਸੁਣੋ।
ਕਈ ਲੋਕ ਹੁੰਦੇ ਆ ਸਟਰੋਂਗ, ਝੱਲ ਜਾਂਦੇ, ਅਸੀਂ ਝੱਲ ਜਾਂਦੇ ਆ, ਕੋਈ ਨਹੀਂ, ਜੋ ਗਲਤ ਕਰਨਾ ਕਰੀ ਜਾਓ, ਪਰਮਾਤਮਾ ਨੂੰ ਪਤਾ।
ਨਹੀਂ, ਪਰ ਕੁਝ ਲੋਕਾਂ ਨੇ ਆਪਣੇ ਕਮਰਿਆਂ ਦੇ ਵਿੱਚ ਆਪ ਹੀ ਵੀਡੀਓ ਵਾਇਰਲ ਕਰਤੀਆਂ, ਉਹ ਉਹਨਾਂ ਨੂੰ ਤੁਸੀਂ ਕੀ ਤੁਹਾਡੇ।
ਹੁਣ ਤੁਸੀਂ ਮੀਡੀਆ ਦੀ ਬਹੁਤ ਵੱਡੀ ਪਰਸਨੈਲਿਟੀ, ਤੁਹਾਡਾ ਬਹੁਤ ਵੱਡਾ ਚੈਨਲ ਹੈ, ਠੀਕ ਹੈ, ਜਦੋਂ ਤੁਸੀਂ ਕਿਨਮ ਲੈਂਦੇ ਹੈਗੇ ਆ, ਮੀਡੀਆ ਨਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਇਹ ਲੋਕਾਂ ਦੀ ਦੱਬੀ ਆਵਾਜ਼ ਨੂੰ, ਲੋਕਾਂ ਨਾਲ ਹੋ ਰਹੇ ਧੱਕੇ ਨੂੰ ਬਾਹਰ ਲਿਆਉਣ ਦਾ ਕੰਮ ਕਰਦਾ ਹੈ। ਬਟ ਤੁਸੀਂ ਅਗਰ ਆਪਣੇ ਵਿਊਜ਼ ਦੇ ਲਈ ਇੱਦਾਂ ਦੀ ਘਟੀਆ ਹਰਕਤ ਕਰੋ ਜਾਂ ਇੱਦਾਂ ਦੇ ਬੇਕਾਰ anchor ਜਿਹਨੂੰ ਬੋਲਣ ਤੱਕ ਦਾ ਨਹੀਂ ਪਤਾ, ਜੋ ਡਾਇਰੈਕਟਲੀ ਬੋਲ ਰਿਹਾ ਜੀ ਲੋਕੀ ਬਿੱਗ ਬੋਸ ਜਾਣ ਲਈ ਆ ਸਭ ਕੁਝ ਕਰਦੇ ਨੇ। ਯਾਰ ਮੈਨੂੰ ਇੱਕ ਗੱਲ ਦੱਸੋ, ਮੇਰੇ 'ਤੇ ਸਿੱਧਾ ਇਲਜ਼ਾਮ ਲਗਾਇਆ ਜਾਂਦਾ ਤੁਹਾਡੇ ਇਸ podcast ਦੇ ਵਿੱਚ, ਠੀਕ ਹੈ, ਤੂੰ ਪਹਿਲੇ ਡਾਇਰੈਕਟ ਨਾਮ ਨਹੀਂ ਲਿਆ, ਉਹਨਾਂ ਨੇ ਨਾਮ ਲੈਤਾ, then ਉਸ ਤੋਂ ਬਾਅਦ ਉਸ anchor ਨੇ ਡਾਇਰੈਕਟਲੀ ਬੋਲਿਆ। ਮੈਨੂੰ ਇੱਕ ਗੱਲ ਦੱਸ, ਤੂੰ ਕਹਿੰਦਾ ਵੀਡੀਓ ਵਾਇਰਲ ਕੀਤੀ, ਤੇਰੇ ਕੋਲ ਕਿਸੇ ਤਰੀਕੇ ਦਾ ਐਵੀਡੈਂਸ ਹੈ? ਐਡੇ ਵੱਡੇ ਚੈਨਲ 'ਤੇ ਬੈਠ ਕੇ ਐਜ਼ ਐਨ anchor ਤੂੰ ਕਿੱਦਾਂ ਦੀ ਗੱਲ ਕਰ ਰਿਹਾ? ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਚੀਜ਼ ਦੇ ਉੱਤੇ, ਤੈਨੂੰ ਮਾੜੀ ਮੋਟੀ ਤਾਂ ਸ਼ਰਮ ਚਾਹੀਦੀ ਹੈ। ਤੂੰ ਐਡੇ ਵੱਡੇ ਚੈਨਲ ਨੂੰ ਰਿਪਰੈਜ਼ੈਂਟ ਕਰ ਰਿਹਾ ਔਰ ਡੇਲੀ ਪੋਸਟ ਵਾਲਿਆਂ ਨੂੰ ਸੋਚਣਾ ਚਾਹੀਦਾ ਕਿ ਅਗਰ ਤੁਹਾਡੇ ਕੋਲ ਕੋਈ ਵੀਡੀਓ ਆਈ ਹੈ, ਤੁਸੀਂ ਬਿਨਾਂ ਉਹਨੂੰ ਸੁਣੇ ਫਟਾਫਟ ਇੰਟਰਨੈਟ 'ਤੇ ਪੋਸਟ ਕਰ ਰਹੇ ਹੋ। ਮਤਲਬ ਤੁਸੀਂ ਮੀਡੀਆ ਹੋ, ਮੀਡੀਆ ਹਮੇਸ਼ਾ ਲੋਕਾਂ ਦੀ ਜ਼ਿੰਦਗੀ ਬਣਾਉਂਦਾ, ਨਾ ਕਿ ਲੋਕਾਂ ਦੀ ਜ਼ਿੰਦਗੀ ਖਰਾਬ ਕਰਦਾ। ਅਤੇ ਪੁਰਾਣੀਆਂ ਚੀਜ਼ਾਂ ਨੂੰ ਛੇੜ ਕੇ ਨਵੇਂ ਨਵੇਂ ਲੋਕਾਂ ਨਾਲ podcast ਕਰਕੇ ਉਸ ਟੋਪਿਕ ਦੇ ਉੱਤੇ ਵਿਊਜ਼ ਲੈਣਾ, ਯਾਰ ਇਹ ਕਿੱਥੋਂ ਦਾ ਸਹੀ ਸਹੀ ਮਸਲਾ ਹੈ ਯਾਰ? ਉਸ ਚੀਜ਼ ਨੂੰ ਗੁਜ਼ਰੇ ਸਾਲ ਹੋ ਗਿਆ, ਅਸੀਂ ਆਪਣੀ ਲਾਈਫ ਦੇ ਵਿੱਚ ਅੱਗੇ ਵੱਧ ਰਹੇ ਹਾਂ, ਦੁਬਾਰਾ ਮਿਹਨਤ ਕਰ ਰਹੇ ਹਾਂ, ਕੰਮ ਕਰ ਰਹੇ ਹਾਂ, ਹੈ ਨਾ, ਅਤੇ ਤੁਸੀਂ ਦੁਬਾਰਾ ਉਹੋ ਜਿਹੀਆਂ ਚੀਜ਼ਾਂ ਨੂੰ ਮਤਲਬ ਰਿਪੀਟ ਕਰ ਰਹੇ ਹੋ। ਮੈਨੂੰ ਲੱਗਦਾ ਹੈ ਕਿ ਨਿਊਜ਼ ਚੈਨਲ ਵਾਲਿਆਂ ਨੂੰ ਇਸ ਚੀਜ਼ ਬਾਰੇ ਸਮਝਣਾ ਚਾਹੀਦਾ ਹੈ ਕਿ ਅਸੀਂ ਚੀਜ਼ਾਂ ਨੂੰ ਦੁਬਾਰਾ ਖਰਾਬ ਨਾ ਕਰੀਏ, ਕਿਸੇ ਦੀ ਲਾਈਫ ਨੂੰ ਖਰਾਬ ਨਾ ਕਰੀਏ। ਮੈਨੂੰ ਜੈਨੂਅਨਲੀ ਇਸ ਚੀਜ਼ ਲਈ ਸ਼ੇਮ ਫੀਲ ਹੁੰਦੀ ਹੈ ਡੇਲੀ ਪੋਸਟ ਵਾਲਿਆਂ ਲਈ ਕਿ ਤੁਸੀਂ ਇੱਦਾਂ ਦੀ ਘਟੀਆ ਚੀਜ਼ ਕੀਤੀ। ਔਰ ਅੰਕਲ ਜੀ, ਤੁਹਾਨੂੰ ਵੀ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਅਸੀਂ ਯਾਰ ਪੁਰਾਣਾ ਪੁਰਾਣਾ ਮੁੱਦਾ ਦੁਬਾਰਾ ਕਿਉਂ ਛੇੜ ਰਹੇ ਹਾਂ। ਮੈਂ ਨਾ ਇੰਨਾ ਮਨ ਦੁਖਦਾ ਪਿਆ ਹੈ ਕਿ ਮੈਂ ਤੁਹਾਨੂੰ ਕੀ ਦੱਸਾਂ ਕਿ ਉਸ ਦੂਸਰੀ ਚੀਜ਼, ਤੁਸੀਂ ਇੱਕ ਚੀਜ਼ ਹੋਰ ਦੇਖੀ ਹੋਣੀ ਉਹਦੇ ਵਿੱਚ, ਤੁਸੀਂ ਬੋਲਦੇ ਪਏ ਹੋ ਕਿ ਰੂਪ ਨੂੰ ਸਿਰਫ ਪੰਜਾਬੀ ਸੂਟ ਪਾਉਣੇ ਚਾਹੀਦੇ ਨੇ, ਆਫ ਸ਼ੋਲਡਰ ਕੱਪੜੇ ਨਹੀਂ ਪਾਉਣੇ ਚਾਹੀਦੇ। ਤੁਹਾਨੂੰ ਪਤਾ ਇਸੇ podcast ਦੇ ਵਿੱਚ ਤੁਸੀਂ ਪੂਰਾ podcast ਆਪਣਾ ਆਪ ਦੁਬਾਰਾ ਸੁਣਿਓ, ਜਿਹਦੇ ਵਿੱਚ ਤੁਸੀਂ ਬੋਲ ਰਹੇ ਹੋ, ਮੈਂ ਕਿਸੇ ਵੀ ਬੱਚੇ ਦਾ ਨਾਮ ਨਹੀਂ ਲਊਂਗਾ ਜਦੋਂ ਤੁਸੀਂ ਆਪਣੀ ਫੈਮਿਲੀ ਦੀ ਗੱਲ ਕਰੋ, ਕਿਉਂਕਿ ਤੁਹਾਡੇ ਬੱਚੇ ਮੇਰੇ ਭੈਣ ਭਰਾ ਹੀ ਨੇ। ਮੈਂ ਨਾ ਬੇਗਾਨਾ ਕਦੇ ਸਮਝਿਆ, ਨਾ ਮੈਂ ਕਦੇ ਬੇਗਾਨਾ ਮੰਨਦਾ। ਜਦੋਂ ਆਪਣੇ ਬੱਚਿਆਂ 'ਤੇ ਗੱਲ ਆਉਂਦੀ ਹੈ, ਤੁਸੀਂ ਕਹਿੰਦੇ ਹੋ ਮੈਂ ਨੈਰੋ ਮਾਈਂਡਡ ਨਹੀਂ ਹੈਗਾ, ਹੈ ਨਾ? ਅਤੇ ਜਦੋਂ ਗੱਲ ਆਉਂਦੀ ਹੈ ਰੂਪ ਦੀ, ਤਾਂ ਤੁਸੀਂ ਕਹਿੰਦੇ ਉਹਨੂੰ ਆਫ ਸ਼ੋਲਡਰ ਕੱਪੜੇ ਨਹੀਂ ਪਾਉਣੇ ਚਾਹੀਦੇ ਜਾਂ ਉਹਨੂੰ ਸੂਟ ਪਾਉਣੇ ਚਾਹੀਦੇ ਹੈ। ਅਗਰ ਤੁਹਾਨੂੰ ਇਹ ਚੀਜ਼ ਨਹੀਂ ਚੰਗੀ ਲੱਗਦੀ ਸੀ, ਪਹਿਲੀ ਚੀਜ਼ ਮੈਂ ਵੀਡੀਓ ਬਣਾਈ ਹੀ ਸਿਰਫ ਇਸੇ ਰੀਜ਼ਨ ਕਰਕੇ ਹੈ, ਤੁਸੀਂ ਇਹ ਮੈਨੂੰ ਇਹ ਚੀਜ਼ ਫੋਨ ਕਰਕੇ ਕਹਿ ਸਕਦੇ ਸੀ, ਮਿਲ ਕੇ ਸਮਝਾ ਸਕਦੇ ਸੀਗੇ। ਤੁਸੀਂ ਪਬਲਿਕਲੀ ਇਸ ਚੀਜ਼ ਨੂੰ ਬੋਲ ਕੇ ਪਬਲਿਕ ਦੇ ਵਿੱਚ ਸਾਡੀ ਇੱਕ ਪਾਸੇ ਤੁਸੀਂ ਇੱਕ ਚੀਜ਼ ਕਹਿ ਰਹੇ ਹੋ ਕਿ ਲੋਕਾਂ ਨੂੰ ਹੁਣ ਇਸ ਚੀਜ਼ ਨੂੰ ਛੱਡ ਦੇਣਾ ਚਾਹੀਦਾ, ਦੂਜੇ ਪਾਸੇ ਆਪਾਂ ਫਿਰ ਉਹੋ ਜਿਹੀ ਚੀਜ਼ ਦੇ ਵਿੱਚ ਸਾਨੂੰ ਕਿਤੇ ਨਾ ਕਿਤੇ ਗਲਤ ਦਿਖਾਇਆ ਜਾ ਰਿਹਾ। ਕਿ ਤੁਸੀਂ ਆਪ ਦੱਸੋ ਕਿ ਇਹ ਚੀਜ਼ ਸਹੀ ਹੈ? ਮੇਰਾ ਸੱਚੀ ਇਸ ਗੱਲੋਂ ਮਨ ਬੜਾ ਦੁੱਖ ਰਿਹਾ। ਮੈਂ ਤੁਹਾਨੂੰ ਪਤਾ ਜਦੋਂ ਇਸ ਰਿਪੋਰਟਰ ਨੇ ਬੋਲੀ ਕਿ ਵਾਇਰਲ ਵੀਡੀਓ ਕਰਦੀ, ਉੱਥੇ ਆਂਟੀ ਬੋਲਣ ਵੀ ਲੱਗੇ ਸੀਗੇ, ਬਟ ਉਸ ਤੋਂ ਆਂਟੀ ਦੀ ਗੱਲ ਕੱਟ ਦਿੱਤੀ ਗਈ ਅਤੇ ਆਂਟੀ ਦੀ ਗੱਲ ਕੱਟ ਦਿੱਤੀ ਗਈ। ਉਸ ਤੋਂ ਬਾਅਦ ਤੁਸੀਂ ਕਿਨਮ ਲੈਂਦੇ ਹੈਗੇ ਆ ਨਾਲ ਹੀ ਇਸ ਚੀਜ਼ ਦੇ ਰਿਪਲਾਈ ਦੇਣਾ, ਕਿਉਂਕਿ ਆਂਟੀ ਨੂੰ ਉਸ ਚੀਜ਼ ਨੂੰ ਫੀਲ ਹੋਇਆ ਕਿ ਰਿਪੋਰਟਰ ਇਹ ਇੰਨੀ ਗੱਲ ਬੋਲ ਰਿਹਾ ਕਿ ਵੀਡੀਓ ਆਪ ਵਾਇਰਲ ਕਰ ਦਿੱਤੀ। ਸੋਚਣਾ ਚਾਹੀਦਾ ਸੀਗਾ ਕਿ ਤੁਸੀਂ ਇਸ ਟੋਪਿਕ ਨੂੰ, ਠੀਕ ਹੈ, ਤੁਸੀਂ ਉਸ ਤੋਂ ਬਾਅਦ ਇਸ ਚੀਜ਼ ਦਾ ਰਿਪਲਾਈ ਦਿੱਤਾ, ਬਟ ਆਪਾਂ ਇਸ ਟੌਪਿਕ ਨੂੰ ਦੁਬਾਰਾ ਛੇੜਨਾ ਹੀ ਕਿਉਂ ਹੈ? ਆਪਾਂ ਇਹਨਾਂ ਮੁੱਦਿਆਂ ਨੂੰ ਦੁਬਾਰਾ ਬਾਰ-ਬਾਰ ਕੁਰੇਦਣਾ ਹੀ ਕਿਉਂ ਹੈ? ਦੁਨੀਆ ਦੇ ਵਿੱਚ ਬਹੁਤ ਸਾਰੇ ਬੇਵਕੂਫ ਲੋਕ ਨੇ ਜੋ ਇਸ ਚੀਜ਼ ਨੂੰ ਨਹੀਂ ਛੱਡ ਰਹੇ, ਬਾਰ-ਬਾਰ ਅੱਗੇ ਕ੍ਰੀਏਟ ਕਰ ਰਹੇ ਨੇ, ਪਰ ਉਹਨਾਂ ਨੂੰ ਨਾ ਕੋਈ ਜਾਣਦਾ ਨਾ ਪਹਿਚਾਣਦਾ। ਤੁਸੀਂ ਪੰਜਾਬ ਦੇ ਵਿੱਚ ਇੱਕ ਨੋਨ ਪਰਸਨੈਲਿਟੀ ਹੋ, ਤੁਹਾਨੂੰ ਹਰ ਕੋਈ ਜਾਣਦਾ। ਅਗਰ ਤੁਸੀਂ ਇਹ ਚੀਜ਼ ਨੂੰ ਦੁਬਾਰਾ ਟੌਪਿਕਸ ਨੂੰ ਕ੍ਰੀਏਟ ਕਰੋਗੇ ਤਾਂ ਸਾਡੇ ਲਈ ਕਿੱਡੀ ਵੱਡੀ ਪ੍ਰੋਬਲਮਸ ਹੈ। ਨਾਲੇ ਤੁਸੀਂ ਕਹਿੰਦੇ ਆਫ ਸ਼ੋਲਡਰ ਦੀ ਗੱਲ ਹੈ ਨਾ, ਰੂਪ ਨਾ ਜੈਪੁਰ ਵਰਗੇ ਸ਼ਹਿਰ 'ਚ, ਮੈਟਰੋ ਸਿਟੀ ਦੇ ਸ਼ਹਿਰ 'ਚ ਪੜ੍ਹੀ ਲਿਖੀ ਹੈ। ਉਹ ਅੱਜ ਵੀ ਆਪਣੇ ਪਰਿਵਾਰ ਨਾਲ ਨਾ ਹਿੰਦੀ 'ਚ ਗੱਲ ਕਰਦੀ ਹੈ, ਸਿਰਫ ਉਹ ਇੱਥੇ ਆ ਕੇ ਪੰਜਾਬੀ ਬੋਲਦੀ ਹੈ। ਉਹਨੂੰ ਅੱਜ ਵੀ ਆਪਣੇ ਘਰਦਿਆਂ ਨਾਲ ਗੱਲ ਕਰਨੀ, ਉਹਨਾਂ ਦੇ ਮੰਮਾ ਆਏ ਹੋਏ ਹੈ, ਸਾਰਿਆਂ ਨਾਲ ਉਹ ਹਿੰਦੀ 'ਚ ਹੀ ਗੱਲ ਕਰਦੇ ਆ। ਮੈਟਰੋ ਸ਼ਹਿਰ ਦੇ ਵਿੱਚ ਕੁੜੀ ਨੇ ਵਨ ਪੀਸ ਪਾਉਣਾ ਨੋਰਮਲ ਗੱਲਾਂ ਨੇ, ਹੈ ਨਾ? ਵੱਡੇ ਸਿਟੀ ਦੇ ਵਿੱਚ ਤੁਹਾਨੂੰ ਪਤਾ ਇੱਦਾਂ ਦੇ ਕੱਪੜੇ ਪਾਉਣੇ ਬੜੀ ਨੋਰਮਲ ਜਿਹੀ ਗੱਲ ਹੈ। ਅਤੇ ਉਹ ਮੇਰੇ ਨਾਲੋਂ ਵੱਧ ਪੜ੍ਹੀ ਲਿਖੀ ਵੀ ਹੈ, ਪੋਸਟ ਗ੍ਰੈਜੂਏਟ ਵੀ ਹੈ। ਉਹਨੇ ਇੱਥੇ ਆ ਕੇ ਹਾਲਾਂਕਿ ਕਾਫੀ ਚੀਜ਼ਾਂ ਚੇਂਜ ਕੀਤੀਆਂ, ਆਪਣੇ ਆਪ ਨੂੰ ਇੱਥੋਂ ਦੇ ਪੰਜਾਬ ਦੇ ਰੰਗ ਢੰਗ ਵਿੱਚ ਢਾਲਿਆ ਵਾ। ਅਤੇ ਮੈਂ ਪੰਜਾਬ ਵਾਲਿਆਂ ਨੂੰ ਵੀ ਰਿਕੁਐਸਟ ਕਰੂੰਗਾ, ਅਗਰ ਕੋਈ ਕੁੜੀ ਬਾਹਰੋਂ ਵਿਆਹ ਕੇ ਅਗਰ ਪੰਜਾਬ ਵਿੱਚ ਆਈ ਹੈ, ਆਪਾਂ ਪਲੀਜ਼ ਇਸ ਚੀਜ਼ ਨੂੰ ਸੋਚੀਏ ਕਿ ਉਹਨੂੰ ਬਾਰ-ਬਾਰ ਇੰਨਾ ਨਾ ਪਰੇਸ਼ਾਨ ਕਰੀਏ, ਬਾਰ-ਬਾਰ ਇੰਨਾ ਵੀ ਟੋਂਚ ਨਾ ਕੱਸੀਏ ਕਿ ਯਾਰ ਇਨਸਾਨ, ਤੁਹਾਨੂੰ ਪਤਾ ਤੁਹਾਡੇ ਇੱਕ ਨੈਗੇਟਿਵ ਕਮੈਂਟ ਦੇ ਨਾਲ ਸਾਹਮਣੇ ਵਾਲੇ ਇਨਸਾਨ ਦਾ ਪੂਰਾ ਦਿਨ ਖਰਾਬ ਹੋ ਜਾਂਦਾ। ਅਤੇ ਮੈਂ ਕਪਿਲ ਅੰਕਲ ਨੂੰ ਰਿਕੁਐਸਟ ਕਰੂੰਗਾ, ਤੁਹਾਨੂੰ ਕਦੇ ਵੀ ਕੋਈ ਗੱਲ ਪ੍ਰੋਬਲਮ ਹੈ ਨਾ, ਮੈਨੂੰ ਡਾਇਰੈਕਟ ਫੋਨ ਕਰੋ। ਮੈਂ ਨਹੀਂ ਚਾਹੁੰਦਾ ਤੁਸੀਂ ਇਸ ਵੀਡੀਓ ਦਾ ਰਿਪਲਾਈ ਵੀਡੀਓ ਦੇ ਵਿੱਚ ਦਿਓ। ਤੁਹਾਨੂੰ ਕੋਈ ਦਿੱਕਤ ਹੈ, ਮੈਨੂੰ ਮਿਲ ਕੇ ਮੇਰੇ ਨਾਲ ਬੈਠੋ, ਮੇਰੇ ਨਾਲ ਗੱਲ ਕਰੋ। ਬਟ ਤੁਸੀਂ ਆ ਜੋ ਵਾਰਿਸ ਨੂੰ ਇੱਦਾਂ ਦਾ ਬਰਥਡੇ ਗਿਫਟ ਦਿੱਤਾ ਨਾ, ਸੱਚੀ ਸਾਨੂੰ ਬਹੁਤ ਜ਼ਿਆਦਾ ਪਿੰਚ ਹੋਇਆ, ਬਹੁਤ ਜ਼ਿਆਦਾ। ਮਤਲਬ ਰੂਪ ਨੂੰ ਮੈਂ ਕਿਹਾ ਸੀ ਤੂੰ ਮੇਰੇ ਨਾਲ ਇਸ ਵੀਡੀਓ ਦੇ ਵਿੱਚ ਆ। ਰੂਪ ਕਹਿੰਦੀ ਮੈਂ ਬੋਲਾਂਗੀ ਕੀ, ਕਿਉਂਕਿ ਅੰਕਲ ਮੈਨੂੰ ਬੇਟੀ ਕਹਿੰਦੇ ਆ। ਬਟ ਫਿਰ ਆਪਾਂ ਦੁਬਾਰਾ ਉਹੀ ਚੀਜ਼ਾਂ ਨੂੰ ਕ੍ਰੀਏਟ ਕਰਨਾ। ਤੁਸੀਂ ਇੱਕ ਪਾਸੇ ਕਹਿ ਰਹੇ ਹੋ ਮੈਂ ਨੈਰੋ ਮਾਈਂਡਡ ਨਹੀਂ ਹਾਂ, ਹੈ ਨਾ? ਦੂਜੀ ਵਾਰੀ ਤੁਸੀਂ ਕਹਿ ਰਹੇ ਹੋ ਆਫ ਸ਼ੋਲਡਰ ਉਹਨੇ ਕਿਉਂ ਪਾਇਆ ਨੈਰੋ ਮਾਈਂਡ। ਤੁਸੀਂ ਆਪ ਦੇਖੋ, ਤੁਹਾਡੇ ਆਪਣੇ ਬੱਚੇ ਵੀ ਤਾਂ ਇੱਦਾਂ ਦੇ ਕੱਪੜੇ ਪਾਉਂਦੇ ਨੇ ਨਾ। ਬਟ ਸਾਡੀ ਵਾਰੀ ਤੁਸੀਂ ਇਹ ਚੀਜ਼ ਨੂੰ ਕ੍ਰੀਏਟ ਕਰਦੇ ਹੋ, ਮੈਨੂੰ ਬਹੁਤ ਬੁਰਾ ਲੱਗਿਆ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਅਤੇ ਇੱਕ ਰਿਕੁਐਸਟ ਮੈਂ ਕਰਨਾ ਚਾਹੂੰਗਾ, ਜਿਹੜਾ ਰੋਸਟਰ ਹੈਗੇ ਆ ਫਰੈਸ਼ੀ ਕੈਨੇਡੀਅਨ ਅਤੇ ਇਟਲੀ ਵਾਲਾ, ਤੁਹਾਨੂੰ ਪਤਾ ਮੈਂ ਉਹਨਾਂ ਦੋਨਾਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਕਿ ਯਾਰ ਦੇਖੋ, ਠੀਕ ਹੈ ਤੁਸੀਂ ਰੋਸਟ ਕਰਦੇ ਹੋ, ਰੋਸਟ ਆਪਾਂ ਕਿਉਂ ਕਰਦੇ ਹਾਂ? ਫੋਰ ਐਂਟਰਟੇਨਮੈਂਟ, ਹੈ ਨਾ? ਜਦੋਂ ਆਪਾਂ ਕਿਸੇ ਨੂੰ ਰੋਸਟ ਕਰਦੇ ਹਾਂ, ਪਬਲਿਕ ਐਂਟਰਟੇਨ ਹੋਏ, ਐਂਟਰਟੇਨਮੈਂਟ ਦੇ ਨਾਲ ਕਿਸੇ ਦੇ ਅੱਜ ਕੱਲ੍ਹ ਲੋਕੀ ਨਾ ਵੈਸੇ ਹੀ ਬੜੀਆਂ ਪਰੇਸ਼ਾਨੀਆਂ 'ਚ ਚੱਲ ਰਹੇ ਨੇ, ਦੁੱਖਾਂ 'ਚ ਚੱਲ ਰਹੇ ਨੇ, ਅਤੇ ਐਂਟਰਟੇਨ ਹੋ ਕੇ ਉਹਨਾਂ ਦੇ ਚਿਹਰੇ 'ਤੇ ਅਗਰ ਸਮਾਈਲ ਆਉਂਦੀ ਹੈ ਤਾਂ ਬਹੁਤ ਚੰਗਾ ਕੰਮ ਹੈ। ਬਟ ਇੱਕ ਛੋਟੀ ਜਿਹੀ ਰਿਕੁਐਸਟ ਹੈ, ਤੁਸੀਂ ਰੋਸਟ ਕਰਨਾ ਤੁਹਾਡਾ ਕੰਮ ਹੈ, ਰੋਸਟ ਕਰੋ, ਬਟ ਪਲੀਜ਼ ਇੱਕ ਦੋਨਾਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਯਾਰ, ਬੋਡੀ ਸ਼ੇਮਿੰਗ ਨਾ ਕਰੋ, ਬਾਰ-ਬਾਰ ਕਿਸੇ ਦੇ ਉੱਤੇ ਫਿਜ਼ੀਕਲੀ ਨਾ ਬੋਲੋ। ਫਰੈਸ਼ੀ ਅਤੇ ਇਟਲੀ ਦੋਨਾਂ ਨੂੰ ਰਿਕੁਐਸਟ ਹੈ। ਤੁਹਾਨੂੰ ਪਤਾ ਹੈ ਜਦੋਂ ਅਨਮੋਲ ਵੀਰੇ ਦੇ ਨਾਲ ਪੋਡਕਾਸਟ ਮੇਰਾ ਹੋਇਆ ਸੀਗਾ, ਉਸ ਤੋਂ ਬਾਅਦ ਨਾ ਮੈਂ ਤੁਹਾਡਾ ਇੱਕ ਮਤਲਬ ਤੁਹਾਡੇ ਦੋਨਾਂ ਦਾ ਸ਼ਾਇਦ ਸਾਂਝਾ ਪੋਡਕਾਸਟ ਸੀ ਜਾਂ ਕੋਈ ਤੁਸੀਂ ਸ਼ਾਇਦ ਵੀਡੀਓ ਪਾਈ ਸੀ, ਤੁਸੀਂ ਉਹਦੇ ਵਿੱਚ ਦੱਸਿਆ ਸੀਗਾ ਕਿ ਤੁਸੀਂ ਸਟਾਰਟਿੰਗ ਵਿੱਚ ਸਾਡੇ ਲਈ ਜੋ ਰੋਸਟ ਬਣਾਏ ਸੀ ਨਾ, ਉਹ ਤੁਸੀਂ ਡਿਲੀਟ ਕਰ ਦਿੱਤੇ। ਇਹ ਮੈਨੂੰ ਉਦੋਂ ਹੀ ਪਤਾ ਚੱਲਿਆ ਸੀ ਤੁਸੀਂ ਮਤਲਬ ਉਹ ਜਿਹੜੇ ਸੀਗੇ ਵੀਡੀਓਜ਼ ਡਿਲੀਟ ਕਰਤੀਆਂ। ਉਸ ਤੋਂ ਪਹਿਲੇ ਮੈਨੂੰ ਇਸ ਬਾਰੇ ਨਹੀਂ ਪਤਾ ਸੀ। ਔਰ ਮੈਨੂੰ ਇਹ ਮੈਂ ਤੁਹਾਡਾ ਨਾਮ ਲੈ ਕੇ ਤੁਹਾਡੇ ਨਾਲ ਇਹ ਗੱਲ ਤਾਂ ਕਰ ਰਿਹਾ ਕਿਉਂਕਿ ਮੈਂ ਸਮਝਦਾ ਤੁਹਾਡੇ ਅੰਦਰ ਇਨਸਾਨੀਅਤ ਸੀ। ਤੁਸੀਂ ਅਗਰ ਉਹ ਚੀਜ਼ ਉਦੋਂ ਕੀਤੀ ਤੇ ਹੁਣ ਵੀ ਤੁਸੀਂ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋਗੇ ਕਿ ਯਾਰ ਆਪਾਂ ਪਲੀਜ਼ ਇੱਦਾਂ ਦੀ ਰੋਸਟਿੰਗ ਨਾ ਕਰੀਏ ਕਿ ਸਾਹਮਣੇ ਵਾਲਾ ਨਾ ਆਪਣੇ ਆਪ ਨੂੰ ਤੁਹਾਡਾ ਰੋਸਟ ਵੇਖ ਕੇ ਰੋ ਪਏ। ਤੁਸੀਂ 90 ਬੰਦਿਆਂ ਦੇ ਚਿਹਰੇ 'ਤੇ ਸਮਾਈਲ ਲੈ ਆਓਗੇ, ਪਰ 10 ਬੰਦੇ ਅਸੀਂ, ਸਾਡੇ ਫੈਮਿਲੀ ਮੈਂਬਰ, ਸਾਡੇ ਰਿਲੇਟਿਵਸ ਇਹ ਚੀਜ਼ਾਂ ਨੂੰ ਸੁਣ ਸੁਣ ਕੇ ਤੁਸੀਂ ਹਿਸਾਬ ਲਾਓ ਉਹਨਾਂ ਦੇ ਮਨ 'ਚ ਕਿੰਨਾ ਦੁੱਖ ਜਾਂਦਾ ਹੈ, ਕਈ ਵਾਰੀ ਬਦਅਸੀਸਾਂ ਤੱਕ ਨਿਕਲਦੀਆਂ। ਤਾਂ ਪਲੀਜ਼ ਰਿਕੁਐਸਟ ਹੈ, ਰੋਸਟ ਕਰੋ, ਚੰਗੀ ਰੋਸਟਿੰਗ ਕਰੋ, ਸਾਡੇ ਲਈ ਰਿਕੁਐਸਟ ਹੈ, ਪਲੀਜ਼ ਇੱਦਾਂ ਦੀਆਂ ਚੀਜ਼ਾਂ ਨਾ ਕਰੋ। ਹੱਥ ਜੋੜ ਕੇ ਰਿਕੁਐਸਟ ਹੈ, ਤੁਸੀਂ ਦੋਵੇਂ ਭਰਾ ਹੋ, ਪੰਜਾਬੀ ਭਰਾ ਹੋ, ਤੁਸੀਂ ਕੁਛ ਵੀ ਕਰੋ ਆਪਣੀ ਲਾਈਫ ਦੇ ਵਿੱਚ, ਬਟ ਪਲੀਜ਼ ਮੈਂ ਮੰਨਦਾ ਐਂਟਰਟੇਨਮੈਂਟ ਨੂੰ ਪਲੀਜ਼ ਐਂਟਰਟੇਨਮੈਂਟ ਤੱਕ ਰੱਖੋ, ਕਿਸੇ ਨੂੰ ਪਰਸਨਲੀ ਔਰ ਫਿਜ਼ੀਕਲੀ ਨਾ ਗਲਤ ਬੋਲੋ। ਤੁਹਾਨੂੰ ਦੋਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ।